ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਰਾਹੁਲ ਦੁਤਾਰਪੁਰ, ਯੁੱਧਵੀਰ ਸਿੰਘ, ਨਾਲ ਹੈਗਾ ਆ ਮੁੰਡਾ ਜੀਵਨ ਹੁਸ਼ਿਆਰਪੁਰ ਤੋਂ। ਤੇ ਸਾਡੇ ਇੰਸਟੀਚਿਊਟ ਦੇ ਵਿੱਚ 78 ਬੱਚਿਆਂ ਦਾ ਟੋਟਲ, ਕੁੜੀਆਂ ਮੁੰਡਿਆਂ ਦਾ, SSC GD, Punjab police ਔਰ TA ਵਾਲੇ ਬੱਚਿਆਂ ਦਾ ਇੱਕ ਪੇਪਰ ਲਿਆ ਜਾਂਦਾ, ਮੌਕ ਪੇਪਰ, ਜਿਹਦੇ ਵਿੱਚ ਓਵਰਆਲ ਪੂਰੇ ਇੰਸਟੀਚਿਊਟ ਦੇ ਵਿੱਚੋਂ ਤਿੰਨ ਮੁੰਡੇ ਟੋਪਰ ਸੀਗੇ। ਤਿੰਨ ਦੇ ਤਿੰਨ ਉਹ ਟੋਪਰ ਸੀਗੇ ਜਿਹੜੇ ਬੱਚਿਆਂ ਦਾ ਟੈਰੀਟੋਰੀਅਲ ਆਰਮੀ ਦਾ ਲੁਧਿਆਣੇ ਫਿਜ਼ੀਕਲ ਔਰ ਮੈਡੀਕਲ ਫਿੱਟ ਆ। ਜੇਕਰ ਰਾਹੁਲ ਦਤਾਰਪੁਰ ਦੀ ਗੱਲ ਕਰੀਏ ਆਪਾਂ ਤੇ ਇਹ ਬੱਚੇ ਦੇ ਨੰਬਰ ਸੀਗੇ 100 ਵਿੱਚੋਂ 89। ਜੇਕਰ ਆਪਾਂ ਯੁੱਧਵੀਰ ਦੀ ਗੱਲ ਕਰੀਏ, ਇਹ ਬੱਚੇ ਦੇ ਨੰਬਰ ਸੀਗੇ 100 ਚੋਂ 85 ਔਰ ਜੇਕਰ ਆਪਾਂ ਜੀਵਨ ਦੀ ਗੱਲ ਕਰੀਏ ਤੇ 100 ਚੋਂ 68। ਮੈਂ ਸਾਰੇ ਬਹੁਤ ਹੀ ਮੁਬਾਰਕ, ਪਹਿਲੀ ਦੀ ਗੱਲ ਆ, ਬਹੁਤ ਬਹੁਤ ਮੁਬਾਰਕਾਂ ਮੁੰਡਿਆਂ ਨੂੰ ਕਿ ਬਹੁਤ ਵਧੀਆ ਇਹਨਾਂ ਨੇ ਇੰਸਟੀਚਿਊਟ ਦਾ ਰਿਜ਼ਲਟ ਦਿੱਤਾ। ਤੇ ਓਵਰਆਲ ਜੇਕਰ ਆਪਾਂ ਪਰਸੈਂਟੇਜ ਦੇ ਹਿਸਾਬ ਨਾਲ ਗੱਲ ਕਰੀਏ ਕਿ ਕਿਸੇ ਵੀ ਬੱਚੇ ਦੇ 78 ਬੱਚਿਆਂ ਦੇ ਵਿੱਚੋਂ ਇਹ ਤਿੰਨੇ ਬੱਚੇ ਜਿਹੜੇ ਆ ਟੋਪਰ ਰਹਿ ਗਏ, ਇਹਨਾਂ ਨੂੰ ਆਪਾਂ ਇੰਸਟੀਚਿਊਟ ਦੇ ਵੱਲੋਂ ਸਨਮਾਨਿਤ ਕਰਾਂਗੇ। ਤੇ ਹਰ ਮੌਕ ਪੇਪਰ ਜਦੋਂ ਵੀ 15-20 ਦਿਨ ਬਾਅਦ ਲਿਆ ਕਰਾਂਗੇ ਆਪਾਂ ਪੂਰੇ ਇੰਸਟੀਚਿਊਟ ਦਾ। ਜਿਹੜੇ ਵੀ ਸਾਡੇ ਬੱਚੇ ਪਹਿਲੇ ਤਿੰਨ ਟੋਪਰ ਆਇਆ ਕਰਨਗੇ ਪਰਸੈਂਟੇਜ ਦੇ ਹਿਸਾਬ ਨਾਲ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਤੇ ਬਹੁਤ ਬਹੁਤ ਮੁਬਾਰਕਾਂ ਤੇ ਇਹਨਾਂ ਨੂੰ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।